ਪ੍ਰਸ਼ਾਸਨ ਵੱਲੋਂ ਬਰਸਾਤੀ ਡਰੇਨ ਸਮਰਾਲਾ ਦੇ ਨੇੜੇ ਪਿੰਡ ਗੜੀ ਤਰਖਾਣਾ ਤੋਂ ਪਿੰਡ ਢੰਡੇ ਤੱਕ ਬਣਾਉਣ ਦਾ ਮਾਮਲਾ ਕੁਝ ਦਿਨਾਂ ਤੋਂ ਗਰਮਾਇਆ ਹੋਇਆ ਹੈ। ਇਸ ਸੰਬੰਧ ਵਿੱਚ ਅੱਜ B K U Kadian ਵੱਲੋਂ ਬਰਸਾਤੀ ਡਰੇਨ ਦਾ ਕੰਮ ਸ਼ੁਰੂ ਕਰਾਉਣ ਲਈ ਪਿੰਡ ਗੜੀ ਦੇ ਕੋਲ Khanna ਨਵਾਂਸ਼ਹਿਰ ਰੋਡ ਤੇ ਟਰੈਕਟਰ ਟਰਾਲੀਆਂ ਲਗਾ ਕੇ ਸੜਕ ਜਾਮ ਕਰ ਧਰਨਾ ਲਗਾਇਆ ਗਿਆ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ।
ਹਾਂਜੀ, ਕੀ ਨਾਮ ਹੈ ਜੀ?
ਮਨਪ੍ਰੀਤ ਸਿੰਘ ਕਲਾਲ, ਜ਼ਿਲ੍ਹਾ ਜਨਰਲ ਸਕੱਤਰ B K U Qadi.
ਹਾਂ, ਧਰਨਾ ਲਾਇਆ, ਕੀ ਕਹਿਣਾ ਚਾਹੁੰਦੇ?
ਇਹ ਧਰਨਾ ਜਿਹੜਾ ਲਾਇਆ ਅਸੀਂ, ਇੱਕ ਸਾਡੇ ਇਲਾਕੇ ਦੀ ਡਰੇਨ ਹੈ ਜੋ ਪਿੰਡ ਊਰਨਾ ਤੋਂ ਢੰਡੇ ਪਿੰਡ ਤੱਕ ਕਰੀਬ ਚਾਰ ਕਿਲੋਮੀਟਰ ਦਾ ਇਹਦਾ ਲੰਬਾ ਏਰੀਆ। ਇੱਥੇ ਬਰਸਾਤੀ ਡਰੇਨ ਹੈ ਜਿਹੜੀ ਕਿ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੀ ਗਈ ਹੈ। ਕਾਦੀਆਂ ਜਥੇਬੰਦੀ ਪਿਛਲੇ ਸੱਤ ਅੱਠ ਸਾਲਾਂ ਤੋਂ ਇਹ ਸੰਘਰਸ਼ ਕਰਦੀ ਆ ਰਹੀ ਹੈ, ਕਿਉਂਕਿ ਹਜ਼ਾਰਾਂ ਏਕੜ ਜਦੋਂ ਬਰਸਾਤ ਆਉਂਦੀ ਹੈ, ਹੜ੍ਹਾਂ ਦਾ ਪਾਣੀ ਆਉਂਦਾ, ਹਜ਼ਾਰਾਂ ਏਕੜ ਫਸਲ ਹੈ, ਇਸ ਡਰੇਨ ਬੰਦ ਹੋਣ ਦੇ ਕਾਰਨ ਹੈ ਜਿਹੜੀ ਉਹ ਫਸਲ ਖਰਾਬ ਹੋ ਜਾਂਦੀ ਹੈ। ਸਾਡੀ ਮਿਹਨਤ ਨੂੰ ਬੂਰ ਪਿਆ। ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਇਹਦੇ ਦੀ ਇਹਦੀ ਮਿਣਤੀ ਕਰਵਾ ਕੇ, ਗੜੀ ਪਿੰਡ ਦੀ ਮਿਣਤੀ ਕਰਵਾ ਕੇ, ਜਦੋਂ ਅੱਗੇ ਮਿਣਤੀ ਕਰਵਾਉਣ ਲੱਗੇ ਤਾਂ ਕੁਝ ਬੰਦਿਆਂ ਨੇ ਇਹ ਮਿਣਤੀ ਬੰਦ ਕਰਵਾ ਦਿੱਤੀ ਗਈ ਹੈ। ਉਸ ਤੋਂ ਬਾਅਦ ਸਾਡੀ ਲਗਾਤਾਰ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਰਹੀ। ਪਰਸੋਂ ਤਿੰਨ ਵਜੇ ਐਸਡੀਐਮ ਦਫ਼ਤਰ ਪ੍ਰਸ਼ਾਸਨ ਨਾਲ ਮੀਟਿੰਗ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਇਹਦਾ ਕੰਮ ਜਿਹੜਾ ਕੱਲ੍ਹ ਲੰਘ ਚੁੱਕਿਆ ਵੀ ਉਸ ਨੂੰ ਸ਼ੁਰੂ ਕੀਤਾ ਜਾਊਗਾ, ਲੇਕਿਨ ਉਹ ਕੰਮ ਹਲੇ ਤੱਕ ਸ਼ੁਰੂ ਨਹੀਂ ਕੀਤਾ। ਪਤਾ ਨਹੀਂ ਕਿਸ ਦਬਾਅ ਅੰਦਰ ਪ੍ਰਸ਼ਾਸਨ ਜਿਹੜਾ ਇਹ ਕੰਮ ਕਰ ਰਿਹਾ ਹੈ, ਕਿਉਂਕਿ ਇੱਕ ਪਾਸੇ ਹਜ਼ਾਰਾਂ ਏਕੜ ਫਸਲ ਹੈ, ਹਜ਼ਾਰਾਂ ਕਿਸਾਨ ਨੇ ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ ਬਰਸਾਤ ਦੇ ਨਾਲ, ਉਹ ਨੇ ਇੱਕ ਪਾਸੇ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਡਰੇਨ ਉੱਤੇ ਪਿਛਲੇ ਚਾਲੀ ਪੰਜਾਹ ਸਾਲ ਤੋਂ ਕਬਜ਼ਾ ਕੀਤਾ ਹੋਇਆ, ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਪ੍ਰਸ਼ਾਸਨ ਇਹ ਕੰਮ ਨਹੀਂ ਸ਼ੁਰੂ ਕਰ ਰਿਹਾ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅੱਜ ਅਸੀਂ ਧਰਨਾ ਲਾ ਕੇ ਬੈਠ ਚੁੱਕੇ ਹਾਂ, ਹੁਣ ਅਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਇਹਦਾ ਕੰਮ ਦੁਬਾਰਾ ਸ਼ੁਰੂ ਨਹੀਂ ਹੁੰਦਾ।
ਉਹਨਾਂ ਦੇ ਦਬਾਅ ਨੀਚੇ ਆਉਣ ਦਾ ਕੀ ਚੱਕਰ ਆ ਵੀ ਉਹ ਕੋਈ ਸਰਕਾਰੀ ਅਧਿਕਾਰੀ ਉਹਨਾਂ ਦੇ ਨਾਲ ਆ ਜਾਂ ਕਿੱਦਾਂ?
ਨਹੀਂ, ਅਸੀਂ ਕਹਿ ਨਹੀਂ ਸਕਦੇ ਵੀ ਸਰਕਾਰੀ, ਪਤਾ ਨਹੀਂ, ਸਮਝ ਤੋਂ ਬਾਹਰ ਹੈ ਵੀ ਉਹ ਕੀ ਕਾਰਨ ਕੀ ਨੇ। ਕਈ ਨਜਾਇਜ਼ ਉਸਾਰੀਆਂ ਹੋਈਆਂ ਹੋਈਆਂ ਨੇ, ਕੋਈ ਬਿਲਡਿੰਗਾਂ ਪਈਆਂ ਹੋਈਆਂ ਨੇ, ਇੱਕ ਕੋਲਡ ਸਟੋਰ ਆ, ਉਹ ਕੰਧ ਪ੍ਰੋਪਰ ਇਹਦੇ ਵਿੱਚ ਆ ਰਹੀ ਹੈ, ਮਿਣਤੀ ਕਰਕੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਪ੍ਰਸ਼ਾਸਨ ਉਧਰ ਨੂੰ ਜਾ ਹੀ ਨਹੀਂ ਰਿਹਾ, ਨਾ ਅੱਗੇ ਮਿਣਤੀ ਹੋ ਰਹੀ ਹੈ। ਨਹਿਰੀ ਵਿਭਾਗ ਵਾਲੇ ਨੇ, ਕ੍ਰਿਸ਼ਨ ਕੁਮਾਰ ਨੇ, ਜਿਹੜੇ ਨਹਿਰੀ ਵਿਭਾਗ, ਜਿਹੜੇ ਇਹਨਾਂ ਦੇ ਸਿੰਚਾਈ ਵਿਭਾਗ ਦੇ ਸਕੱਤਰ ਨੇ, ਸਾਰੇ ਸਾਰਿਆਂ ਦੇ ਵਿੱਚ ਇਹ ਆ ਵੀ ਉਹ ਬੜੇ ਕਾਬਲ ਅਫਸਰ ਨੇ, ਬੜੇ ਬੜੇ ਸੂਝਵਾਨ ਅਫਸਰ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਨਹਿਰੀ ਵਿਭਾਗ ਤੇ ਕਬਜ਼ਾ ਹੋਇਆ ਹੈ ਪਿਛਲੇ ਚਾਲੀ ਸਾਲਾਂ ਤੋਂ, ਕਿ ਉਹ ਵੀ ਖਾਲੀ ਨਹੀਂ ਕਰਵਾ ਰਹੇ।
ਧਰਨਾ ਕਿੰਨੇ ਸਮੇਂ ਲਈ ਲਗਾਇਆ ਗਿਆ?
ਧਰਨਾ ਅਣਮਿੱਥੇ ਸਮੇਂ ਲਈ ਲੱਗ ਚੁੱਕਿਆ ਜੀ, ਕਿਉਂਕਿ ਅਸੀਂ ਪਿਛਲੇ ਫਰਾਈਡੇ ਧਰਨਾ ਲਾਇਆ ਸੀ, ਸਾਨੂੰ ਭਰੋਸਾ ਦਿੱਤਾ ਸੀ ਵੀ ਸੋਮਵਾਰ ਕੰਮ ਸ਼ੁਰੂ ਹੋ ਜਾਊਗਾ। ਸੋਮਵਾਰ ਪ੍ਰਸ਼ਾਸਨ ਨੇ ਮੀਟਿੰਗ ਕਰ ਲਈ, ਕੱਲ੍ਹ ਮੰਗਲਵਾਰ ਲੰਘ ਗਿਆ, ਸੋ ਅੱਜ ਬੁੱਧਵਾਰ ਹੈ। ਅੱਜ ਅਸੀਂ ਅੱਕ ਕੇ, ਕਿਉਂਕਿ ਬਰਸਾਤਾਂ ਦੇ ਦਿਨ ਨੇ, ਪਰਸੋਂ ਤੋਂ ਅਲਰਟ ਦੱਸਿਆ ਹੋਇਆ, Government ਹੀ ਦੱਸ ਰਹੀ ਹੈ ਵੀ ਭਾਰੀ ਮੀਂਹ ਹੈ, ਹੁਣ ਅਸੀਂ ਅੱਜ ਪੱਕੇ ਤੌਰ ਤੇ ਬੈਠ ਗਏ, ਲੋਕ ਆ ਰਹੇ ਨੇ, ਓਨਾ ਚਿਰ ਅਸੀਂ ਉੱਠਣਾ ਨਹੀਂ ਜਿੰਨਾ ਚਿਰ ਇਹਦਾ ਕੰਮ ਪ੍ਰੋਪਰ ਤੌਰ ਤੇ ਸ਼ੁਰੂ ਨਹੀਂ ਹੁੰਦਾ।
ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲ ਕੋਈ ਆਇਆ?
ਨਹੀਂ, ਹਲੇ ਕੋਈ ਨਹੀਂ ਆਇਆ, ਕਿਉਂਕਿ ਹੁਣ ਹੀ ਬੈਠੇ ਆ, ਹਲੇ ਪੰਦਰਾਂ ਮਿੰਟ ਹੋਏ ਨੇ, ਹਲੇ ਤੱਕ ਕੋਈ ਨਹੀਂ ਆਇਆ। ਸਾਡੇ ਕੋਲ ਆਵੇ ਨਾ ਆਵੇ, ਕੰਮ ਸ਼ੁਰੂ ਕਰ ਦੇਵੇ। ਅਸੀਂ ਆਪਣੇ ਕੋਲ ਸੱਦ ਕੇ ਕਿਸੇ ਨੂੰ ਲੈਣਾ ਕੀ, ਅਸੀਂ ਇੱਥੋਂ ਉੱਠ ਖੜਾਂ। ਧੰਨਵਾਦ।
ਹਾਂਜੀ, ਕੀ ਨਾਮ ਹੈ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਹਫ਼ਤੇ ਦੇ ਵਿੱਚ ਦੂਸਰੀ ਵਾਰੀ ਤੁਸੀਂ Khanna ਰਾਹੋਂ ਰੋਡ ਨੂੰ ਅਹ, ਬੰਦ ਕੀਤਾ ਵਾ, ਧਰਨਾ ਲਾਇਆ ਵਾ, ਕੀ ਕਾਰਨ?
ਦੇਖੋ, ਇਹ 'ਚ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਡਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਆਪਣੇ ਢੰਡਿਆ ਸੈਫਨ ਤੱਕ, ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਆ। ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ, ਕਿਉਂਕਿ ਜਦ ਵੀ ਹਰ ਸਾਲ ਬਾੜ ਆਉਂਦੀ ਆ, ਸਾਡੇ ਇਲਾਕੇ ਦੇ ਵਿੱਚ ਹਜ਼ਾਰਾਂ ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ। ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ, ਪਰ ਕੱਲ ਫੇਰ ਉੱਥੇ ਮਿਣਤੀ ਦਾ ਵੀ ਕੰਮ ਰੋਕ ਦਿੱਤਾ ਗਿਆ ਵਾ ਤੇ ਕੰਮ ਬੰਦ ਆ। ਅਸੀਂ ਉਸ ਰੋਸ ਵਜੋਂ ਅੱਜ ਧਰਨਾ ਲਾਇਆ ਗਿਆ।
ਪਰਸੋਂ ਵੀ ਤੁਹਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਉਦੋਂ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨੇ ਸਾਨੂੰ ਕੱਲ੍ਹ ਉੱਧਰ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ, ਮਿਣਤੀ ਕਰਾਵਾਂਗੇ, ਪਰ ਮਿਣਤੀ ਦਾ ਕੰਮ ਬੰਦ ਹੋ ਗਿਆ, ਕੱਲ ਹੋਈ ਨਹੀਂ ਮਿਣਤੀ ਅੱਗੇ ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ, ਉਤੋਂ ਗਾਹਾਂ ਬੰਦ ਆ, ਕਿਉਂਕਿ ਬਾਰਿਸ਼ ਦਾ ਟਾਈਮ ਆ, ਕਦੇ ਵੀ ਬਾਰਿਸ਼ ਆ ਸਕਦੀ ਆ ਤੇ ਕੁਝ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਜੇ ਢਾਇਆ ਨਹੀਂ ਗਿਆ। ਇਹ ਸਾਨੂੰ ਰੋਸ ਆ, ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ।
ਅਹ, ਧਰਨਾ ਕਦੋਂ ਸਮਾਪਤ ਕੀਤਾ ਜਾਏਗਾ ਤੁਹਾਡਾ?
ਧਰਨਾ ਜਦ ਤੱਕ ਕੰਮ ਨਹੀਂ ਚਲਾਉਂਦੇ, ਜਦ ਤੱਕ ਅਸੀਂ ਧਰਨਾ ਆਪਣਾ ਇਸੇ ਤਰ੍ਹਾਂ ਚਲਾਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਆ ਜੀ, ਜ਼ਿਲ੍ਹਾ ਮੀਤ ਪ੍ਰਧਾਨ BKU Kadian.
Khanna ਰਾਹੋਂ ਰੋਡ ਤੇ ਤੁਸੀਂ ਧਰਨਾ ਲਾਇਆ ਹੋਇਆ ਵਾ, ਕੀ ਕਾਰਨ?
ਇਹਦਾ ਕਾਰਨ ਆਇਆ, ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲ ਚੀਓਂ, ਆਹ ਇਹ ਪਿੰਡ ਊਰਨ ਤੋਂ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਹੋਈ ਭਾਥਲਾ ਪਾਲ ਮਾਰਨ ਦੀ ਢੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ। ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ, ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ। ਸਾਡੀ ਜਥੇਬੰਦੀ BKU ਕਾਦੀਆਂ ਪਿਛਲੇ ਸੱਤ ਅੱਠ ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖੁਲਵਾਉਣ ਦਾ ਯਤਨ ਕਰ ਰਹੀ ਆ। ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਿਣਤੀ ਕਰਵਾ ਕੇ ਕੰਮ ਸਟਾਰਟ ਕੀਤਾ ਗਿਆ ਸੀ ਪਟਾਈ ਦਾ। ਹੁਣ ਦੋ ਫਿਰ ਦੋ ਦਿਨ ਕੰਮ ਚੱਲੇ ਤੋਂ ਬਾਅਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ। ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ।
ਪ੍ਰਸ਼ਾਸਨ ਨਾਲ ਤੁਹਾਡੀ ਪਰਸੋਂ ਵੀ ਇੱਕ ਮੀਟਿੰਗ ਹੋਈ ਆ, ਉਸ ਦੇ ਵਿੱਚ ਕੀ ਫੈਸਲਾ ਲਿਆ ਗਿਆ?
ਮੀਟਿੰਗ ਮੀਟਿੰਗ ਦੇ ਵਿੱਚ ਜੀ ਦੋਏ ਜਥੇਬੰਦੀਆਂ ਬੁਲਾਇਆ ਗਿਆ ਸੀ, ਸਾਰੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਏ ਗਏ ਸੀ, ਜਿਹਦੇ ਵਿੱਚ
ਉਹ ਤੁਹਾਡੇ ਨਾਲ ਦੀ ਜਥੇਬੰਦੀ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀ ਇਹ ਤਾਂ ਸਰਕਾਰੀ ਡਰੇਨ ਆ, ਇਹਦਾ ਨਿਕਲੇ ਦਾ ਆਪਣੇ ਆ ਜਿਹੜੇ ਅਸੀਂ ਪਿੰਡ ਡੁੱਬਦੇ ਆ, ਤਿੰਨ ਚਾਰ ਪਿੰਡ ਡੁੱਬਦੇ ਆ, ਪਾਣੀ ਉਰੇ ਆ ਕੇ ਇਕੱਠਾ ਹੋ ਜਾਂਦਾ, ਵੀ ਇਹਨਾਂ ਨੂੰ ਫਾਇਦਾ ਹੋਊਗਾ। ਪਰ ਜਿਹੜੇ ਕਬਜ਼ਾਕਾਰੀ ਲੋਕ ਨੇ ਉਹ ਨਹੀਂ ਮੰਨ ਰਹੇ ਜੀ।
ਜਿਹੜਾ ਧਰਨਾ ਲਾਇਆ ਹੋਇਆ ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏਗਾ?
ਇਹ ਹੁਣ ਜੀ ਅਸੀਂ ਪੱਕਾ ਧਰਨਾ ਲਾ ਦਿੱਤਾ। ਇਹਦਾ ਕਦੇ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ। ਹੁਣ ਅਸੀਂ ਜਦੋਂ ਤਾਈਂ ਜੇ ਸਿਰੇ ਤੇ ਕੰਮ ਨਹੀਂ ਹੁੰਦਾ, ਅਸੀਂ ਨਹੀਂ ਉੱਠਣਾ ਹੈਗਾ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।